ਪੁੱਤ ਮੈਨੂੰ ਵਾਪਸ ਦੇ ਦੋ ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤੁਹਾਡੇ ਜਿਹੀ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੰਦਾ ਵੀ ਹੈਗਾ ਉਹ ਦਾਦਾ ਦੇ ਦੋ ਸਾਲ ਹੋ ਗਿਆ ਡੇਢ ਸਾਲ ਹੋ ਗਿਆ ਵਾ ਅੱਲ 10 ਵਜੇ ਗੱਲ ਹੋਈ ਮੇਰੀ ਇਤਨ ਦੇ ਟਾਈਮ ਦੇ ਨਾਲ ਕਿੰਗੀਆਂ ਭੋਲੀਆਂ ਗੱਲਾਂ ਕਰਕੇ ਘੰਟਿਆ ਹੀ ਮਿਲਣਾ ਰੋਟੀ ਰੋਟੀ ਖਾਣਿਆ ਹੀ ਆ ਭਾਂਦੇ ਵਿੱਚ ਜਿਵੇਂ ਫੋਨ ਨਹੀਂ ਕੀਤਾ ਮੈਂ ਸਾਰਾ ਦਿਨ ਉਹਨੂੰ ਫੋਨ ਕਰਦੀ ਨਹੀਂ ਹੁੰਦੀ ਆ ਉਜੇ ਵੀ ਨੇ ਨਿੱਕੀ ਕਰਨ ਨਿਆਵਾ ਅੱਜ ਮੈਂ ਕੱਲ ਕੀਤਾ ਨਾ ਮੈਨੂੰ ਰਾਤੀ 7:30 ਵਜੇ ਮੁੰਡੇ ਦਾ ਜਾਨਦਾ ਫੋਨ ਆਇਆ ਬੰਦਾ ਨੰਬਰ ਤੇ ਜੋ ਮੁੰਡੇ ਨੇ ਕਿਹਾ ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ 'ਤੇ ਆਏ ਇਹ ਦੋਨੋਂ ਮੈਸੇਜ ਕੀਤਾ ਕੀ ਗੱਲ ਇਹ ਕਹਿੰਦਾ ਠੀਕ ਨਹੀਂ ਆ ਅਏ ਅੰਦੇਸਾ ਥੱਲੇ ਗਏ ਆ ਅਈ ਸਾਰੀ ਰਾਤ ਵਿਖਾ ਕਰਦੇ ਰਹੇ ਹੁਣ ਵੀ ਆਜੇ ਮੋਢੀ ਕਵਾਏ ਮੇਰੇ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੀ ਗਾਜ ਜਿਸ ਮੇਰਾ ਮੁੱਤ ਜਵਾਨੀੋਂ ਡਿਆਈ ਸੁਣਾ ਦੋ ਕਿ ਨਹੀਂ ਮੇਰਾ ਮੁੱਤ ਦੇ ਦੋ ਜਿੱਦਾਂ ਦਾ ਮੈਂ ਕਹਾ ਮੇਰਾ ਪੁੱਤ ਮੇਰੇ ਜੋਰੇ ਤੇ ਮਾਰੋ ਰੱਬਾ ਤੁਹਾਨੂੰ ਰਿਜੋਈ ਜੇ ਬਾਦੋ ਔਰ ਰੱਬ ਨੇ ਤੇ ਜ਼ਿੰਦਾ ਕੀਤਾ ਔਰ ਕੀਤਾ ਔਰ ਜਿੱਦਾਂ ਜੀ ਹੈਗਾ ਮੇਰੀ ਚੋਲੀ ਜੇ ਬਾਦੋ ਜਨਾਮ ਅਜੀਤ ਸਿੰਘ ਜੀ ਹਾਂਜੀ ਅਸੀਂ ਸਰਕਾਰ ਤੋਂ ਪੂਰ ਜ਼ੋਰ ਮੰਗ ਕਰਦੇ ਆ ਕਿ ਉਸ ਦੀ ਮਰਤਕ ਦੇ ਆ ਸਾਰਾ ਕੁਝ ਮੰਨ ਲਓ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਜਿੱਥੇ ਇਹਨਾਂ ਦੇ ਨਿਵਾਸ ਸਥਾਨ ਪਿੰਡ ਤੜੀਵਾਲ ਪੁੱਜ ਜਾਵੇ ਸੇ ਜ਼ਿਲ੍ਹਾ ਗੁਰਦਾਸਪੁਰ ਵਿਖੇ ਪੋਚਾਂ ਦੀ ਹੋਰ ਜੋ ਅਪੀਲ ਕੀਤੀ ਜਾਂਦੀ ਹੈ ਸ ਨੂੰ ਤਕਰੀਬਨ 1.5 ਸਾਲ ਹੋ ਗਏ ਜੀ ਤਕਰੀਬਨ 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਿਲ ਗਿਆ ਇਹ ਹੁਣ ਹਾਲਤ ਬਹੁਤ ਹੀ ਤਰਸਯੋਗ ਤੋਂ ਹੀ ਦੇਖ ਹੀ ਰਹੇ ਜੀ ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ ਹਜੇ ਸਰ ਕੁਝ ਕਨਫਰਮ ਨਹੀਂ ਹੋੰਦਿਆ ਉਹਨਾਂ ਹਜੇ ਹਟ ਅਟੈਕ ਦੱਸਿਆ ਜਾ ਰਿਹਾ ਵੀ ਉਹਨੂੰ ਹਟ ਅਟੈਕ ਹੋਇਆ ਹੈ ਅਜੇ ਕੁਝ ਕਨਫਰਮ ਨਹੀਂ ਕਿ ਕਿਦਾਂ ਡੈਥ ਹੋਈ ਪਰ ਕੋਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਨੂੰ ਇੰਡੀਆ ਲੈ ਕੇ ਆ ਜਾਵੇ ਹਾਂਜੀ ਤੇ ਜੋ ਵੀ ਬੰਦਗੀ ਕਰਵੇ ਕੀਤੀ ਜਾਵੇ ਬਹੁਤ ਮੜਾ ਹੈ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮੜਾ ਹਾਲਿਆ ਮਾਤਾ ਜੀ ਦਾ ਬਹੁਤ ਮੜਾ ਹਾਲਿਆ ਨੈਨਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਲਈ ਮਨਜ਼ਮਦਰੀ ਕੀਤੀ ਜਾ ਸਕਦੀ ਸਾਰੇ ਕਰਤੋਂ ਪਰਿਵਾਰ ਦਾ ਬਹੁਤ ਮੜਾ ਹਾਲਿਆ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਇਹ ਉਹਦੀ ਡੈੱਡ ਬੋਡੀ ਨਿਕਲ ਹੁੰਦੀ ਜਾਵੇ 으어. <laughs> oh. <laughs> yeah. 雨。 پراچو اے واری يا پاگے میرے پاس آ گئے واری يا پاگے میرے پاس آ گئے واری يا پاگے اے يو اے نوں پتہ نہیں کرا photo سی دی کر اے